ਜ਼ਿਲ੍ਹਾ ਜਲੰਧਰ ਦਿਹਾਤੀ, ਸਬ ਡਿਵੀਜ਼ਨ ਸ਼ਾਹਕੋਟ, ਥਾਣਾ ਮਹਿਤਪੁਰ ਦੇ ਏਰੀਆ ਵਿੱਚ 22 ਦਸੰਬਰ ਨੂੰ ਸਵੇਰ ਦੇ ਸਮੇਂ ਜੇਕੇ ਰੈਸਟੋਰੈਂਟ ਦੇ ਬਾਹਰ ਹੋਈ ਫਾਇਰਿੰਗ ਦੇ ਮਸਲੇ ਨੂੰ ਹੱਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਸੀਆਈਏ ਸਟਾਫ ਤੋਂ ਸਬ ਇੰਸਪੈਕਟਰ ਅਮਨਦੀਪ ਸਿੰਘ, ਮੁੱਖ ਅਫਸਰ ਥਾਣਾ ਮਹਿਤਪੁਰ ਇੰਸਪੈਕਟਰ ਸੁਖਦੇਵ ਸਿੰਘ ਦੀ ਟੀਮ ਨੇ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਫਾਜ਼ਿਲਕਾ ਨੂੰ ਤਿੰਨ ਪਿਸਤੌਲਾਂ, ਪੰਜ ਮਾਰੂ ਹਥਿਆਰ, i20 ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਦੋਸ਼ੀ ਨੇ ਪਿਛਲੇ ਸਮੇਂ ਇੱਕ ਐਨਆਰਆਈ ਪਰਿਵਾਰ ਨੂੰ 20 ਕਰੋੜ ਦੀ ਫਿਰੌਤੀ 'ਚ ਕਿਡਨੈਪ ਕੀਤਾ ਸੀਗਾ। ਉਹ ਮੁਕੱਦਮਾ ਵੀ ਸਫਲਤਾਪੂਰਵਕ ਹੱਲ ਕੀਤਾ ਹੈਗਾ। ਇਹ ਦੋਸ਼ੀ ਬਹੁਤ ਹੀ ਖਤਰਨਾਕ ਅਪਰਾਧੀ ਹੈਗਾ। ਇਸ ਨੇ ਜਸਵਿੰਦਰ ਸਿੰਘ ਏਲੀਅਸ ਰੌਕੀ ਫਾਜ਼ਿਲਕਾ ਦੀ ਮੌਤ ਤੋਂ ਬਾਅਦ ਉਸ ਦੀ ਗੱਦੀ ਹਾਸਲ ਕਰਨ ਲਈ ਅਪਰਾਧ ਦੀ ਦੁਨੀਆ 'ਚ ਪੈਰ ਰੱਖਿਆ, ਜਿੱਥੇ ਇਸ ਨੇ ਪੰਜਾਬ, ਰਾਜਸਥਾਨ ਤੇ ਹਰਿਆਣਾ ਸਟੇਟ 'ਚ ਵੱਖ-ਵੱਖ ਜਗ੍ਹਾ ਤੇ ਜ਼ਮੀਨੀ ਕਬਜ਼ੇ, ਕੰਟਰੈਕਟ ਕਿਲਿੰਗ, ਸਮਗਲਿੰਗ ਤੇ ਹੋਰ ਜਿਹੜੀਆਂ ਸਮਾਜ ਵਿਰੋਧੀ ਘਟਨਾਵਾਂ ਨੂੰ ਹਥਿਆਰਾਂ ਸਮੇਤ ਜਿਹੜਾ ਅੰਜਾਮ ਦਿੱਤਾ, ਜੋ ਸਫਲਤਾਪੂਰਵਕ ਪੰਜਾਬ ਪੁਲਿਸ ਨੂੰ ਜਲੰਧਰ ਦਿਹਾਤੀ ਵੱਲੋਂ ਹੱਲ ਕਰ ਲਿਆ ਗਿਆ। ਇਸ ਨੇ ਸਮਾਜ ਵਿੱਚ ਆਪਣੇ ਗੈਂਗ ਦੇ ਨਾਲ ਬਹੁਤ ਹੀ ਜਿਹੜੀ ਪ੍ਰਭਾਵਸ਼ਾਲੀ ਆਪਣੀ ਪ੍ਰੈਸ਼ਰ ਦਿੱਤਾ ਹੋਇਆ ਸੀਗਾ, ਜੋ ਪੁਲਿਸ ਵੱਲੋਂ ਅੱਜ ਇਹ ਗੈਂਗ ਜਿਹੜਾ ਬਸਟ ਕਰ ਲਿਆ ਗਿਆ। ਇਸ ਦੋਸ਼ੀ ਦੇ ਨਾਲ ਘਟਨਾ ਸਮੇਂ ਜਿਹੜਾ ਪਰਮਜੀਤ ਪੰਮਾ ਮੋਰ, ਸੁਨੀਲ ਕੁਮਾਰ ਤੇ ਹੀਰਾ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਪਾਸੋਂ ਵਰਤੀ ਗਈ ਕਾਰ XX4 golden colour ਅਤੇ 32 ਬੋਰ ਕਬਜ਼ਾ ਲੈ ਚੁੱਕੇ ਹਾਂ। ਇਸ ਦੋਸ਼ੀ ਦੀ ਗ੍ਰਿਫਤਾਰੀ ਦੇ ਉਪਰੰਤ ਵੱਖ-ਵੱਖ ਮੁਕੱਦਮੇ ਹੱਲ ਹੋਏ ਹਨ। ਜਲੰਧਰ ਦਿਹਾਤੀ ਪੁਲਿਸ ਵੱਲੋਂ ਇਸ ਅਜਿਹਾ ਵੱਡਾ ਗੈਂਗ ਬਲਾਸਟ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਔਰ ਇਸ ਦੇ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ। ਧੰਨਵਾਦ।